ਓਏ, ਇਹ ਨਹੀਂ ਕੁਝ ਵੀ ਕਹਿੰਦੀ ਸੀ।
ਇਧਰੋਂ ਨੀ ਕੁਛ ਹੁੰਦਾ।
ਉਹ ਮਾਰ ਲਈ ਵੀ ਜਿਹੜੀ ਮਾਰਨੀ ਸੀਗੀ, ਉਹ ਪਿੱਛੋਂ ਹੀ ਮਰ ਜਾਣੀ ਸੀਗੀ।
ਉਹ ਮੈਨੂੰ ਪਤਾ ਵੀ ਕੁਝ ਨਹੀਂ ਕਹਿੰਦੀ।
ਪੋਟੀ ਕੱਢਦੀ ਨਾ ਪਿੱਛੋਂ, 2 ਦਿਨ ਰੋਟੀ ਨਹੀਂ ਖਾ ਸਕਦੇ ਬੰਦਾ। ਹਾਂ, ਪੋਟੀ ਮੈਂ ਆਪ ਵੀ ਕੱਢ ਕੇ ਬਾਹਰ। ਬਹੁਤ ਗੰਦੀ ਸਮੈਲ ਆਉਂਦੀ ਹੈ।
ਅੱਜਕੱਲ ਮੀਂਹ ਦਾ ਸੀਜ਼ਨ ਚੱਲ ਰਿਹਾ ਤੇ ਥਾਂ ਥਾਂ ਤੇ ਸੱਪ ਤੇ ਹੋਰ ਕੀੜੇ ਮਕੌੜੇ ਨਿਕਲ ਰਹੇ ਨੇ ਤੇ ਇਸੇ ਵਿਚਾਲੇ ਨੰਗਲ ਦੇ ਇੱਕ ਰਿਹਾਇਸ਼ੀ ਇਲਾਕੇ ਦੇ ਵਿੱਚ 16 ਫੁੱਟ ਦਾ ਅਜਗਰ ਦੇਖਿਆ ਗਿਆ, ਜਿਸ ਤੋਂ ਬਾਅਦ ਲੋਕ ਡਰ ਗਏ, ਲੋਕਾਂ ਦੇ ਵਿੱਚ ਸਹਿਮ ਦਾ ਮਾਹੌਲ ਬਣ ਗਿਆ, ਜਿਸ ਤੋਂ ਬਾਅਦ ਜੰਗਲੀ ਜੀਵ ਵਿਭਾਗ ਦੇ ਕਰਮਚਾਰੀਆਂ ਨੂੰ ਇਸ ਬਾਰੇ ਜਾਣਕਾਰੀ ਦਿੱਤੀ ਗਈ। ਉਹਨਾਂ ਦੀ ਟੀਮ ਮੌਕੇ ਤੇ ਪਹੁੰਚੀ ਤੇ ਇਸ ਅਜਗਰ ਦਾ ਰੈਸਕਿਊ ਕੀਤਾ ਗਿਆ। ਦੱਸ ਦਈਏ ਕਿ 16 ਫੁੱਟ ਦਾ ਇਹ ਅਜਗਰ ਸੀ ਅਤੇ ਇਸ ਤੋਂ ਇਲਾਵਾ ਇਸ ਦਾ 60 ਕਿਲੋ ਵਜ਼ਨ ਦੱਸਿਆ ਜਾ ਰਿਹਾ ਤੇ ਇਸ ਖਤਰਨਾਕ ਜ਼ਹਿਰੀਲੇ ਅਜਗਰ ਨੂੰ ਦੇਖ ਕੇ ਲੋਕਾਂ ਦੇ ਸਾਹ ਸੁੱਕ ਜਾਂਦੇ ਨੇ, ਲੋਕਾਂ ਦੇ ਵਿੱਚ ਅਫੜਾ ਦਫੜੀ ਦਾ ਮਾਹੌਲ ਬਣ ਜਾਂਦਾ ਹੈ ਤੇ ਜਲਦੀ ਇਸ ਬਾਰੇ ਜੰਗਲੀ ਜੀਵ ਵਿਭਾਗ ਨੂੰ ਫੋਨ ਕੀਤਾ ਜਾਂਦਾ ਹੈ, ਜਾਣਕਾਰੀ ਦਿੱਤੀ ਜਾਂਦੀ ਹੈ, ਜਿਸ ਤੋਂ ਬਾਅਦ ਅਜਗਰ ਨੂੰ ਕਾਬੂ ਕਰਨ ਦੇ ਲਈ ਮੌਕੇ ਤੇ ਇਹ ਜੰਗਲੀ ਵਿਭਾਗ ਦੀ ਟੀਮ ਪਹੁੰਚਦੀ ਹੈ, ਜਿਨ੍ਹਾਂ ਦੇ ਵੱਲੋਂ ਦੇਖਿਆ ਜਾ ਸਕਦਾ ਹੈ ਕਿਵੇਂ ਕੜੀ ਮੁਸ਼ੱਕਤ ਤੋਂ ਬਾਅਦ ਇਸ ਅਜਗਰ ਦਾ ਰੈਸਕਿਊ ਕੀਤਾ ਜਾਂਦਾ ਹੈ। ਇਸ ਨੂੰ ਬੋਰੀ ਦੇ ਵਿੱਚ ਪਾਇਆ ਜਾਂਦਾ ਤੇ ਇੱਕ ਸੁਰੱਖਿਅਤ ਥਾਂ ਤੇ ਜਾ ਕੇ ਛੱਡ ਦਿੱਤਾ ਜਾਂਦਾ ਹੈ। ਤਾਂ ਇਸ ਬਾਰੇ ਹੋਰ ਕੀ ਕੁਝ ਜਾਣਕਾਰੀ ਦਿੱਤੀ ਗਈ ਹੈ, ਤੁਸੀਂ ਵੀ ਸੁਣੋ।
ਗਈ।
ਕਮਰਾ ਦੱਸੋ, ਇਹ ਕਿੱਥੋਂ ਲਿਆਏ ਹੋ ਫੜ ਕੇ, ਕਿਆ ਹੈ?
ਸਰ, ਸਾਨੂੰ ਸਾਡੇ ਬਲਾਕ ਅਫੀਸਰ ਦਾ ਸੁਖਵੀਰ ਸਿੰਘ ਦਾ ਫੋਨ ਆਇਆ ਜੀ ਕਿ ਸਟਾਫ ਕਲੱਬ ਨਾ ਇੱਕ ਕੋਈ ਵੱਡਾ ਅਜਗਰ ਹੈ ਜੀ, ਇੰਡੀਅਨ ਰੋਕ Python.
ਹਾਂ। ਹਾਂ।
ਤੇ ਅਸੀਂ ਮੌਕੇ ਤੇ ਜਾ ਕੇ ਸਾਡੇ ਨਾਲ ਆਪਣੇ BBMB ਦੇ ਫਾਇਰ ਕਰਮਚਾਰੀ ਵੀ ਸੀਗੇ, ਮਨਦੀਪ ਜੀ ਤੇ ਹੋਰ ਸੀਗੇ ਨਾਲ, ਉਹਨਾਂ ਦੇ ਸਹਿਯੋਗ ਨਾਲ ਸਾਰੇ ਇਹਨੂੰ ਅਸੀਂ ਰੈਸਕਿਊ ਕੀਤਾ ਜੀ। ਤੇ ਹੁਣ ਇਹਨੂੰ ਰੈਸਕਿਊ ਕਰਕੇ ਤੇ ਇਹਦਾ ਜੋ ਵੀ ਹੈ ਫਸਟ ਏਡ ਦੇ ਕੇ ਜੀ ਇਹਨੂੰ ਜੰਗਲ ਦੇ ਵਿੱਚ ਰਿਲੀਜ਼ ਕਰਾਂਗੇ ਸਰ।
ਇਹ ਜ਼ਖਮੀ ਸੀ?
ਨਹੀਂ ਨਹੀਂ ਸਰ, ਬਿਲਕੁਲ ਠੀਕ ਸੀਗਾ।
ਹਾਂ।
ਇਹ ਕਾਰਨ ਵਿੱਚ ਕਿਤੇ ਸੈਂਚੁਰੀ ਚੋਂ ਇੱਧਰ ਆ ਗਿਆ ਸਰ।
ਹਾਂ।
ਤੇ ਲੋਕਾਂ ਦੇ ਵਿੱਚ ਕਾਫੀ ਦਹਿਸ਼ਤ ਸੀਗੀ।
ਇਹ ਕਾਫੀ ਬੜਾ?
ਇਹ ਸਰ ਹੋਣਾ ਕੋਈ 15-16 ਫੁੱਟ ਲੰਬਾ ਜੀ ਤੇ 50-60 ਕਿਲੋ ਇਹਦਾ weight ਹੈ।
ਹਾਂ। ਅੱਛਾ।
ਹਾਂਜੀ ਸਰ, ਬੜੇ ਉਹਦੇ ਨਾਲ ਰੈਸਕਿਊ ਕੀਤਾ ਜੀ।